ਅੱਜ ਕੱਲ ਦੇ ਨੌਜਵਾਨਾਂ ਨੂੰ ਇੱਕ ਮੈਸੇਜ ਦੇਣੇ ਚਾਹੁੰਦੇ ਆ। ਅੱਜ ਕੱਲ ਦੇ ਨੌਜਵਾਨ ਇੰਸਟਾਗ੍ਰਾਮ ਤੇ ਪਤਾ ਨਹੀਂ ਲੱਗਦਾ, ਫੋਨ ਤੇ ਰੀਲਾਂ ਨੂੰ ਜਦੋਂ ਸਵਾਈਪ ਕਰਦੇ ਆ ਨਾ, ਗਿਆ ਘੰਟਾ ਇੱਕ। ਹੋ ਦੌਰ ਚੱਲ ਪਿਆ ਮਾੜਾ ਇਹ ਰੀਲਾਂ ਦਾ, ਹਕੀਕਤਾਂ ਨੂੰ ਲੋਕ ਭੁੱਲ ਗਏ,
ਲੋਕ ਭੁੱਲ ਗਏ।
ਹੋ ਸੋਹਣੀ ਪੱਗ ਨਾਲ, ਸੋਹਣੀ ਪੱਗ ਨਾਲ, ਸੋਹਣੀ ਪੱਗ ਨਾਲ, ਹੋ ਸੋਹਣੀ ਪੱਗ ਨਾਲ ਫੱਬੇ ਸਰਦਾਰ ਬਈ ਤੇ ਚੁੰਨੀ ਨਾਲ ਸਰਦਾਰਨੀ। ਸੋਹਣੀ ਪੱਗ ਨਾਲ ਫੱਬੇ ਸਰਦਾਰ ਬਈ ਤੇ ਚੁੰਨੀ ਨਾਲ ਸਰਦਾਰ। ਛੋਟੀਆਂ ਛੋਟੀਆਂ ਗੱਲਾਂ, ਛੋਟੇ ਛੋਟੇ ਸੰਦੇਸ਼। ਹਾਂਜੀ, ਜਿੱਥੇ ਤੱਕ ਵੀ ਆਵਾਜ਼ ਸੁਣਦੀ ਹੈ ਨਾ, ਸਿੱਖ ਯੂਥ ਮਿਊਜ਼ੀਕਲ ਗਰੁੱਪ ਇਹ ਜੋ ਟੀਮ ਹੈ, ਇੱਕ ਮਕਸਦ ਲੈ ਕੇ ਤੁਰੀ ਹੋਈ ਹੈ। ਜਿੱਥੇ ਤੱਕ ਵੀ ਆਵਾਜ਼ ਪਹੁੰਚਦੀ ਹੈ, ਗੌਰ ਕਰਿਓ ਕਿ ਛੋਟੇ ਵੱਡਿਆਂ ਨੂੰ ਦੇਣ ਸਤਿਕਾਰ, ਜਿੱਥੇ ਹੋਇਓ ਪਰਿਵਾਰ ਸ਼ੋਭਦੇ।
ਪਰਿਵਾਰ ਸ਼ੋਭਦੇ।
ਹੋ ਦੂਏ ਮੂਰਤੀ ਦੇ ਵਿੱਚ ਇੱਕ ਜੋਤ ਹੋਵੇ, ਉਹੀ ਕਿਰਦਾਰ ਸ਼ੋਭਦੇ,
ਕਿਰਦਾਰ ਸ਼ੋਭਦੇ।
ਹੋ ਮੈਂ ਹੁਣ ਤੱਕ ਕਿਹਦਾ ਕੀਤਾ ਚੰਗਾ ਕਿੰਨਾ, ਹੋ ਮੈਂ ਹੁਣ ਤੱਕ ਕਿਹਦਾ ਕੀਤਾ ਚੰਗਾ ਕਿੰਨਾ, ਹੋ ਗੱਲ ਚਾਹੀਦੀ ਵਿਚਾਰਨੀ। ਹੋ ਸੋਹਣੀ ਪੱਗ ਨਾਲ ਫੱਬੇ ਸਰਦਾਰ ਬਈ ਤੇ ਚੁੰਨੀ ਨਾਲ ਸਰਦਾਰਨੀ। ਹੋ ਸੋਹਣੀ ਪੱਗ ਨਾਲ, ਸੋਹਣੀ ਪੱਗ ਨਾਲ, ਸੋਹਣੀ ਪੱਗ ਨਾਲ, ਸੋਹਣੀ ਪੱਗ ਨਾਲ ਫੱਬੇ, ਸੋਹਣੀ ਪੱਗ ਨਾਲ ਫੱਬੇ ਸਰਦਾਰ
ਵੀ ਤੇ ਚੁੰਨੀ ਨਾਲ ਸਰਦਾਰ।
ਹੋ ਸੋਹਣੀ ਪੱਗ ਨਾਲ ਫੱਬੇ ਸਰਦਾਰ ਵੀ ਤੇ ਚੁੰਨੀ ਨਾਲ ਸਰਦਾਰਨੀ। ਇੱਕ ਅਰਜ਼ ਕਰਨ ਜਾ ਰਹੇ ਹਾਂ ਜੀ ਕਿ ਆਪਣੀ ਮਾਂ ਬੋਲੀ ਨੂੰ ਨਾ ਭੁੱਲੀਏ। ਹੋ ਇੱਕ ਅਰਜ਼ ਹੈ ਆਖਦਾ ਮੈਂ ਹੱਥ ਜੋੜ, ਹੋ ਇੱਕ ਅਰਜ਼ ਹੈ ਆਖਦਾ ਮੈਂ ਹੱਥ ਜੋੜ, ਭੁੱਲਣਾ ਨਾ ਮਾਂ ਬੋਲੀ ਨੂੰ,
ਮਾਂ ਬੋਲੀ ਨੂੰ।
ਹੋ ਇੱਕ ਅਰਜ਼ ਹੈ ਹੱਥ ਜੋੜ ਆਖਦਾ ਮੈਂ, ਭੁੱਲਣਾ ਨਾ ਮਾਂ ਬੋਲੀ ਨੂੰ,
ਮਾਂ ਬੋਲੀ ਨੂੰ।
ਹੋ ਬੜਾ ਭੁਗਤਣਾ ਪਊ ਹਰਜਾਨਾ ਫੇਰ ਪੁੱਤਾਂ ਵੱਲੋਂ ਮਾਂ ਰੋਲੀ ਨੂੰ,
ਮਾਂ ਰੋਲੀ ਨੂੰ।
ਹੋ ਲੱਖ ਮਾਸੀਆਂ ਤੇ ਤਾਈਆਂ ਭਾਵੇਂ ਚੰਗੀਆਂ, ਹੋ ਲੱਖ ਮਾਸੀਆਂ ਤੇ ਤਾਈਆਂ ਭਾਵੇਂ ਚੰਗੀਆਂ, ਹੋ ਮਾਂ ਬਾਝੋਂ ਲੈਣੀ ਸਾਰ ਨੀ।
ਹੋ ਸੋਹਣੀ ਪੱਗ ਨਾਲ, ਪੱਗ ਨਾਲ, ਸੋਹਣੀ ਪੱਗ ਨਾਲ, ਸੋਹਣੀ ਪੱਗ ਨਾਲ ਫੱਬੇ ਸਰਦਾਰ ਵੀ ਤੇ ਚੁੰਨੀ ਨਾਲ
ਸਰਦਾਰਨੀ।
ਸੋਹਣੀ ਪੱਗ ਨਾਲ ਫੱਬੇ ਸਰਦਾਰ ਵੀ ਤੇ ਚੁੰਨੀ ਨਾਲ ਸਰਦਾਰਨੀ। ਬੜੇ ਪਿਆਰੇ ਪਿਆਰੇ ਸੰਦੇਸ਼ ਬਾਣੀ ਦੇ। ਦੀਵਾ ਤੇਰਾ ਏਕ ਨਾਮ, ਦੁੱਖ ਵਿੱਚ ਪਾਇਆ ਤੇਲ। ਹੋ ਇੱਕ ਗਿਆਨ ਦਾ ਜਗਾ ਲਈਏ ਦੀਵਾ, ਦੁੱਖਾਂ ਦਾ ਵਿੱਚ ਤੇਲ ਬਾਲੀਏ।
ਤੇਲ ਬਾਲੀਏ।
ਹੋ ਇੱਕ ਗਿਆਨ ਦਾ ਜਗਾ ਲਈਏ ਦੀਵਾ, ਦੁੱਖਾਂ ਦਾ ਵਿੱਚ ਤੇਲ ਵਾਲੀਏ।
ਤੇਲ ਬਾਲੀਏ।
ਹੋ ਕਿਸੇ ਸ਼ੁਕਰ ਦੇ ਵਾਂਗੂ ਵਿੱਚ ਗੰਧ ਦੇ ਨਾ ਐਵੇਂ ਜ਼ਿੰਦਗੀ ਨੂੰ ਗਾਲੀਏ।
ਜ਼ਿੰਦਗੀ ਨੂੰ ਗਾਲੀਏ।
ਉਹ ਹੁੰਦੇ ਸੁੱਖ ਦੁੱਖ ਕੱਪੜਿਆਂ ਵਾਂਗਰਾਂ, ਸੁੱਖ ਦੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਹੁੰਦੇ ਸੁੱਖ ਦੁੱਖ ਕੱਪੜਿਆਂ ਵਾਂਗਰਾਂ, ਹੋ ਜਿੰਦੇ ਰੱਬ ਨਾ ਵਿਸਾਰਨੀ। ਹੋ ਸੋਹਣੀ ਪੱਗ ਨਾਲ,
ਪੱਗ ਨਾਲ,
ਪੱਗ ਨਾਲ ਫੱਬੇ ਸਰਦਾਰ ਵੀ ਤੇ ਚੁੰਨੀ ਨਾਲ
ਸਰਦਾਰਨੀ।
ਹੋ ਸੋਹਣੀ ਪੱਗ ਨਾਲ ਫੱਬੇ ਸਰਦਾਰ ਵੀ ਤੇ ਚੁੰਨੀ ਨਾਲ ਸਰਦਾਰਨੀ। ਉਹਨਾਂ ਵੀਰਾਂ ਨੂੰ ਇੱਕ ਗੱਲ ਕਹਿਣੀ ਹੈ ਨਾ ਕਿ ਵਿਦੇਸ਼ਾਂ ਦੇ ਵਿੱਚ ਜਾਣ ਦਾ ਬੜਾ ਦੌਰ ਹੈ, ਆਪਣੇ ਦੇਸ਼ ਨੂੰ ਵੀ ਚੇਤੇ ਰੱਖਣਾ ਚਾਹੀਦਾ। ਉਹ ਛੱਡ ਕੇ ਪੰਜਾਬ ਜਾਣ ਵਾਲਿਓ, ਜੀ ਸਦਕੇ ਜਾਓ, ਕਰੋ ਕਮਾਈਆਂ, ਕਰੋ ਤਰੱਕੀਆਂ, ਪਰ ਆਪਣੇ ਮਾਂ ਪਿਓ ਦਾ, ਆਪਣੇ ਘਰ-ਬਾਰ ਦਾ, ਆਪਣੇ ਦੇਸ਼ ਦਾ, ਆਪਣੀ ਧਰਤੀ ਦਾ, ਆਪਣੀ ਮਿੱਟੀ ਦਾ, ਆਪਣੇ ਲਹੂ ਦਾ ਚੇਤਾ ਰੱਖਿਓ। ਹੋ ਛੱਡ ਕੇ ਪੰਜਾਬ ਜਾਣ ਵਾਲਿਓ, ਪੰਜਾਬ ਤੁਹਾਨੂੰ ਵਾਜਾਂ ਮਾਰਦਾ,
ਵਾਜਾਂ ਮਾਰਦਾ।
ਹੋ ਲੱਖ ਕਰੋ ਜੀ ਕਮਾਈਆਂ, ਜੇ ਮੁੜ ਆਵੋ ਤੁਹਾਡੀ ਆਰਤੀ ਉਤਾਰਦਾ।
ਆਰਤੀ ਉਤਾਰਦਾ।
ਲੱਖ ਕਰੋ ਜੀ ਕਮਾਈਆਂ, ਜੇ ਮੁੜ ਆਵੋ ਤੁਹਾਡੀ ਆਰਤੀ ਉਤਾਰਦਾ।
ਆਰਤੀ ਉਤਾਰਦਾ।
ਹੋ ਪੈ ਜੇ ਰੂਹਾਂ ਦੇ ਪਿਆਰ ਦਾ ਵਿਛੋੜਾ, ਹੋ ਪੈ ਜੇ ਰੂਹਾਂ ਦੇ ਪਿਆਰ ਦਾ ਵਿਛੋੜਾ, ਹੋਈ ਔਖੀ ਪੀੜ ਹੈ ਸਹਾਰਨੀ।
ਸਹੀ ਗੱਲ ਹੈ।
ਸੋਹਣੀ ਪੱਗ ਨਾਲ, ਪੱਗ ਨਾਲ, ਪੱਗ ਨਾਲ, ਪੱਗ ਨਾਲ ਫੱਬੇ ਸਰਦਾਰ ਵੀ ਤੇ ਚੁੰਨੀ ਨਾਲ
ਸਰਦਾਰਨੀ।
ਸੋਹਣੀ ਪੱਗ ਨਾਲ ਫੱਬੇ ਸਰਦਾਰ ਵੀ ਤੇ ਚੁੰਨੀ ਨਾਲ ਸਰਦਾਰਨੀ। ਓ
ਜਿਹੜੇ ਗੁਰੂ ਦਸ਼ਮੇਸ਼ ਦੇ ਪੁੱਤ ਨੇ ਨਾ, ਉਹ ਸਾਰੇ ਹੀ ਪੰਜਾਬ ਦੇ ਪੁੱਤ ਨੇ, ਤੇ ਜਿਹੜੇ ਪੰਜਾਬ ਦੇ ਪੁੱਤ ਨੇ ਉਹ ਗੁਰੂ ਦਸ਼ਮੇਸ਼ ਦੇ ਪੁੱਤ ਨੇ। ਤੇ ਪਤਾ ਨਹੀਂ ਕਿਉਂ ਨਸ਼ਾ ਕਿਉਂ ਘਰ ਕਰ ਗਿਆ। ਇੱਕ ਬੇਨਤੀ ਬੇਨਤੀ ਕਰਨੀ ਚਾਹੁੰਦਾ ਤੇ ਇਤਿਹਾਸ ਵੱਲ ਵੀ ਝਾਤ ਮਾਰੀਏ। ਹੋ ਕੀ ਹੋ ਗਿਆ ਪੰਜਾਬ ਦੇ ਉਹ ਪੁੱਤੋ, ਕੀ ਹੋ ਗਿਆ ਪੰਜਾਬ ਦੇ ਉਹ ਪੁੱਤੋ, ਨਸ਼ਿਆਂ 'ਚ ਗਲਤਾਨ ਹੋਂਵਦੇ,
ਗਲਤਾਨ ਹੋਵਦੇ,
ਉਹ ਕੀ ਹੋ ਗਿਆ ਪੰਜਾਬ ਦੇ ਉਹ ਪੁੱਤੋ, ਨਸ਼ਿਆਂ 'ਚ ਗਲਤਾਨ ਹੋਂਵਦੇ,
ਗਲਤਾਨ ਹੋਵਦੇ।
ਇੱਥੇ ਨਲੂਏ ਜੇ ਯੋਧੇ ਸ਼ੇਰੇ ਪੰਜਾਬ ਜਿਹੇ ਸੁਲਤਾਨ ਹੋਂਵਦੇ,
ਸੁਲਤਾਨ ਹੋਵਦੇ,
ਇੱਥੇ ਨਲੂਏ ਜੇ ਯੋਧੇ ਸ਼ੇਰੇ ਪੰਜਾਬ ਜਿਹੇ ਸੁਲਤਾਨ ਹੋਂਵਦੇ।
ਸੁਲਤਾਨ ਹੋਵਦੇ।
ਹੋ ਫੜੋ ਸੂਰਿਓ ਹੱਥਾਂ ਦੇ ਵਿੱਚ ਨਾਗਣੀ, ਉਹ ਫੜੋ ਸੂਰਿਓ ਹੱਥਾਂ ਦੇ ਵਿੱਚ ਨਾਗਣੀ, ਹਾਥੀ ਦੇ ਮੱਥੇ ਵਿੱਚ ਮਾਰਨੀ। ਸੋਹਣੀ ਪੱਗ ਨਾਲ, ਪੱਗ ਨਾਲ, ਸੋਹਣੀ ਪੱਗ ਨਾਲ ਫੱਬੇ ਸਰਦਾਰ ਵੀ
ਸਰਦਾਰਨੀ ਤੇ ਚੁੰਨੀ ਨਾਲ ਸਰਦਾਰਨੀ, ਸੋਹਣੀ ਪੱਗ ਨਾਲ ਫੱਬੇ ਸਰਦਾਰ ਵੀ ਤੇ ਚੁੰਨੀ ਨਾਲ ਸਰਦਾਰਨੀ। ਹੋ
ਸੋਹਣੀ ਪੱਗ ਨਾਲ ਫੱਬੇ ਸਰਦਾਰ ਵੀ ਤੇ ਚੁੰਨੀ ਨਾਲ ਸਰਦਾਰ।
ਚੁੰਨੀ ਨਾਲ ਸਰਦਾਰਨੀ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆ ਬਾਣੀ ਹੈ ਨਾ ਜਿਹੜੀ ਸਾਨੂੰ ਪਿਓ ਦਾਦੇ ਦੇ ਵੱਲੋਂ, ਸਾਡੇ ਗੁਰੂਆਂ ਵੱਲੋਂ ਖਜ਼ਾਨਾ ਦਿੱਤਾ ਹੋਇਆ। ਕਦੇ ਖੋਲ ਕੇ ਵੇਖੀਏ, ਬੜਾ ਕੁਝ ਨਿਕਲਣਾ ਇਹਦੇ ਵਿੱਚੋਂ, ਬਹੁਤ ਕੁਝ ਨਿਕਲਣਾ। ਹੋ ਪਿਓ ਦਾਦੇ ਦਾ ਇਹ ਦਿੱਤਾ ਹੈ ਖਜ਼ਾਨਾ, ਜੀ ਗੱਲ ਖਾਨੇ ਵੜ ਲੈਣ ਦਿਓ।
ਵੜ ਲੈਣ ਦਿਓ,
ਹੋ ਪਿਓ ਦਾਦੇ ਦਾ ਇਹ ਦਿੱਤਾ ਹੈ ਖਜ਼ਾਨਾ, ਜੀ ਗੱਲ ਖਾਨੇ ਵੜ ਲੈਣ ਦਿਓ।
ਵੜ ਲੈਣ ਦਿਓ,
ਹੋ ਕੱਲਾ ਟਕੋ ਨਾ ਰੁਮਾਲਿਆਂ ਚ ਬਾਣੀ ਨੂੰ ਜੀ ਸਾਰਿਆਂ ਨੂੰ ਪੜ ਲੈਣ ਦਿਓ।
ਪੜ ਲੈਣ ਦਿਓ,
ਹੋ ਕੱਲਾ ਟਕੋ ਨਾ ਰੁਮਾਲਿਆਂ ਚ ਬਾਣੀ ਨੂੰ ਜੀ ਸਾਰਿਆਂ ਨੂੰ ਪੜ ਲੈਣ ਦਿਓ।
ਪੜ ਲੈਣ ਦਿਓ।
ਹੋ ਸਾਰੇ ਜੱਗ ਦਾ ਬਦਲ ਜੂ ਮੁਹਾਂਦਰਾ, ਹੋ ਸਾਰੇ ਜੱਗ ਦਾ ਬਦਲ ਜੂ ਮੁਹਾਂਦਰਾ, ਕਿਸੇ ਤੋਂ ਖਾਊ ਕੋਈ ਖਾਰ ਨੀ। ਸੋਹਣੀ ਪੱਗ ਨਾਲ, ਪੱਗ ਨਾਲ, ਸੋਹਣੀ ਪੱਗ ਨਾਲ ਫੱਬੇ ਸਰਦਾਰ ਵੀ ਤੇ ਚੁੰਨੀ ਨਾਲ ਸਰਦਾਰਨੀ।
ਪੱਗ ਨਾਲ
ਸੋਹਣੀ ਪੱਗ ਨਾਲ ਫੱਬੇ ਸਰਦਾਰ ਵੀ ਤੇ ਚੁੰਨੀ ਨਾਲ ਸਰਦਾਰਨੀ।
ਪੱਗ ਨਾਲ ਫੱਬੇ ਸਰਦਾਰ ਨੀ ਤੇ ਪੱਗ ਨਾਲ ਸਰਦਾਰਨੀ। ਹੋ
ਸੋਹਣੀ ਪੱਗ ਨਾਲ ਫੱਬੇ ਸਰਦਾਰ ਵੀ ਤੇ ਚੁੰਨੀ ਨਾਲ ਸਰਦਾਰਨੀ।
ਚੁੰਨੀ ਨਾਲ ਸਰਦਾਰ।
ਅੱਜ ਕੱਲ ਦੇ ਨੌਜਵਾਨਾਂ ਨੂੰ ਇੱਕ ਮੈਸੇਜ ਦੇਣੇ ਚਾਹੁੰਦੇ ਆ। ਅੱਜ ਕੱਲ ਦੇ ਨੌਜਵਾਨ ਇੰਸਟਾਗ੍ਰਾਮ ਤੇ ਪਤਾ ਨਹੀਂ ਲੱਗਦਾ, ਫੋਨ ਤੇ ਰੀਲਾਂ ਨੂੰ ਜਦੋਂ ਸਵਾਈਪ ਕਰਦੇ ਆ ਨਾ, ਗਿਆ ਘੰਟਾ ਇੱਕ। ਹੋ ਦੌਰ ਚੱਲ ਪਿਆ ਮਾੜਾ ਇਹ ਰੀਲਾਂ ਦਾ, ਹਕੀਕਤਾਂ ਨੂੰ ਲੋਕ ਭੁੱਲ ਗਏ।
ਲੋਕ ਭੁੱਲ ਗਏ,
ਹੋ ਦੌਰ ਚੱਲ ਪਿਆ ਮਾੜਾ ਇਹ ਰੀਲਾਂ ਦਾ, ਹਕੀਕਤਾਂ ਨੂੰ ਲੋਕ ਭੁੱਲ ਗਏ।
ਲੋਕ ਭੁੱਲ ਗਏ।
ਹੋ ਡੋਲੂ ਪਾਣੀ ਵਾਲਾ ਸਾਰੇ ਸਾਂਭੀ ਜਾਂਦੇ ਆ ਜੀ, ਦੁੱਧ ਵਾਲੇ ਮੱਟ ਡੁੱਲ ਗਏ।
ਮੱਟ ਢੁੱਲ ਗਏ,
ਹੋ ਡੋਲੂ ਪਾਣੀ ਵਾਲਾ ਸਾਰੇ ਸਾਂਭੀ ਜਾਂਦੇ ਆ ਜੀ, ਦੁੱਧ ਵਾਲੇ ਮੱਟ ਡੁੱਲ ਗਏ।
ਮੱਟ ਢੁੱਲ ਗਏ।
ਹੋ ਮਨ ਰੁੱਝਿਆ ਪਿਆ ਹੈ ਵਿਕਾਰਾਂ ਵਿੱਚ। ਅਸੀਂ ਬਿਮਾਰ ਤਾਂ ਨਹੀਂ ਹੈਗੇ ਨਾ, ਸਾਡਾ ਮਨ ਹੀ ਕਿਸੇ ਹੋਰ ਪਾਸੇ ਲੱਗਿਆ ਪਿਆ। ਹੋ ਮਨ ਰੁੱਝਿਆ ਪਿਆ ਹੈ ਵਿਕਾਰਾਂ ਵਿੱਚ, ਉਂਝ ਤੇ ਕੋਈ ਬਿਮਾਰ ਨਹੀਂ।
ਸਹੀ ਗੱਲ।
ਹੋ ਸੋਹਣੀ ਪੱਗ ਨਾਲ, ਪੱਗ ਨਾਲ, ਸੋਹਣੀ ਪੱਗ ਨਾਲ ਫੱਬੇ ਸਰਦਾਰ ਵੀ ਤੇ ਚੁੰਨੀ ਨਾਲ ਸਰਦਾਰਨੀ।
ਨਾਲ ਸਰਦਾਰਨੀ, ਓ
ਸੋਹਣੀ ਪੱਗ ਨਾਲ ਫੱਬੇ ਸਰਦਾਰ ਵੀ ਤੇ ਚੁੰਨੀ ਨਾਲ ਸਰਦਾਰਨੀ।
ਸਰਦਾਰ
ਗੁਰੂ ਪਾਤਸ਼ਾਹ ਦਾ ਗੁਰਪੁਰਬ ਮਨਾ ਰਹੇ ਆ, ਉਹਨਾਂ ਦੀ ਸਿੱਖਿਆਵਾਂ ਤੇ ਵੀ ਚੱਲੀਏ। ਸਿੱਖੀਏ ਤਾਂ ਸਹੀ, ਉਹ ਕੀ ਕਹਿ ਕੇ ਗਏ ਆ? ਹੋ ਕਿਸੇ ਲੂਣ ਦੀ ਡਲੀ ਦੇ ਵਾਂਗੂ, ਹੋ ਕਿਸੇ ਲੂਣ ਦੀ ਡਲੀ ਦੇ ਵਾਂਗੂ ਪਾਣੀ ਵਿੱਚ ਅਸਾਂ ਖੁਰਨਾ ਵੀ ਸਿੱਖੀਏ।
ਖੁਰਨਾ ਵੀ ਸਿੱਖੀਏ।
ਹੋ ਕਿਸੇ ਲੂਣ ਦੀ ਡਲੀ ਦੇ ਵਾਂਗੂ ਪਾਣੀ ਵਿੱਚ ਅਸਾਂ ਖੁਰਨਾ ਵੀ ਸਿੱਖੀਏ।
ਖੁਰਨਾ ਵੀ ਸਿੱਖੀਏ।
ਹੋ ਸਾਨੂੰ ਗੁਰੂਆਂ ਨੇ ਦੱਸਿਆ ਹੈ ਰਾਹ ਸੋਹਣਾ, ਆਜੋ ਤੁਰਨਾ ਵੀ ਸਿੱਖੀਏ।
ਤੁਰਨਾ ਵੀ ਸਿੱਖੀਏ।
ਸਾਨੂੰ ਗੁਰੂਆਂ ਨੇ ਦੱਸਿਆ ਹੈ ਰਾਹ ਯਾਰੋ, ਆਜੋ ਤੁਰਨਾ ਵੀ ਸਿੱਖੀਏ।
ਤੁਰਨਾ ਵੀ ਸਿੱਖੀਏ।
ਹੋ ਸੱਚੋ ਸੱਚ ਆਖੇ ਲਾਲ ਖੜ ਸੱਚ ਨਾਲ, ਹੋ ਸੁੱਚੀ ਸੋਚ ਹੈ ਉਸਾਰਨੀ। ਹੋ ਸੋਹਣੀ ਪੱਗ ਨਾਲ, ਪੱਗ ਨਾਲ, ਸੋਹਣੀ ਪੱਗ ਨਾਲ ਫੱਬੇ ਸਰਦਾਰ ਵੀ ਤੇ ਚੁੰਨੀ ਨਾਲ
ਸਰਦਾਰਨੀ, ਓ ਸਰਦਾਰਨੀ ਤੇ ਚੁੰਨੀ ਨਾਲ ਸਰਦਾਰਨੀ, ਸਰਦਾਰਨੀ।
ਸੋਹਣੀ ਪੱਗ ਨਾਲ ਫੱਬੇ ਸਰਦਾਰ ਸੋਹਣੀ ਪੱਗ ਨਾਲ ਫੱਬੇ ਸਰਦਾਰ
ਸਰਦਾਰਨੀ ਤੇ ਚੁੰਨੀ ਨਾਲ ਸਰਦਾਰਨੀ, ਸਰਦਾਰਨੀ।
ਸੋਹਣੀ ਪੱਗ ਨਾਲ ਫੱਬੇ ਸਰਦਾਰ
ਸਰਦਾਰਨੀ ਤੇ ਚੁੰਨੀ ਨਾਲ ਸਰਦਾਰਨੀ, ਸਰਦਾਰਨੀ।
ਸੋਹਣੀ ਪੱਗ ਨਾਲ ਫੱਬੇ ਸਰਦਾਰ
ਸਰਦਾਰਨੀ ਤੇ ਚੁੰਨੀ ਨਾਲ ਸਰਦਾਰਨੀ, ਸਰਦਾਰਨੀ।
ਦਸਤਾਰਾਂ ਸਜਾਓ ਵੀਰ ਨੂੰ ਦਸਤਾਰਾਂ। ਸੋਹਣੀ ਪੱਗ ਨਾਲ ਫੱਬੇ ਸਰਦਾਰ ਵੀ ਤੇ ਚੁੰਨੀ ਨਾਲ ਸਰਦਾਰਨੀ।
ਸਰਦਾਰਨੀ।
ਮੇਰੀਓ ਭੈਣੋ, ਸਿਰਾਂ ਤੇ ਚੁੰਨੀਆਂ ਵੀ ਰੱਖੋ। ਉਹ ਸੋਹਣੀ ਪੱਗ ਨਾਲ ਫੱਬੇ ਸਰਦਾਰ
ਤੇ ਚੁੰਨੀ ਨਾਲ ਸਰਦਾਰਨੀ, ਸਰਦਾਰਨੀ।
ਸੋਹਣੀ ਪੱਗ ਨਾਲ ਫੱਬੇ ਸਰਦਾਰ ਵੀ ਤੇ ਸੋਹਣੀ ਪੱਗ ਨਾਲ ਫੱਬੇ ਸਰਦਾਰ ਵੀ ਤੇ ਚੁੰਨੀ ਨਾਲ ਸਰਦਾਰਨੀ।